ਭਗਵੰਤ ਮਾਨ ਕੋਈ ਪਾਲਿਸੀ ਨਹੀਂ ਜਾਣਦਾ, ਉਹ ਹਸਾਉਣਾ ਜਾਣਦਾ, ਉਹ ਲੋਕਾਂ ਨੂੰ ਗੁੰਮਰਾਹ ਕਰਨਾ ਜਾਣਦਾ। ਉਹਦੇ ਕੋਲ ਡਾਇਲੌਗ ਨੇ, ਉਹ ਗੱਲ ਕਰਨ ਦਾ ਬਹੁਤ ਚਲਾਕ ਹੈ। ਉਹਦੇ ਮੂੰਹ ਚੋਂ ਨਿਕਲੀ ਹੋਈ ਗੱਲ ਐ ਸਮਝ ਲਓ ਵੀ ਸੁਖਬੀਰ ਦੇ ਗੱਪਾਂ ਨਾਲੋਂ ਜਿਹੜੀ ਵੱਡੇ ਗੱਪ ਜਾਣਦਾ ਉਹ। ਇਹ ਤਾਂ ਬਾਹਲਾ ਝੂਠ ਮਾਰਦਾ ਯਾਰ, ਸਰੇਆਮ ਝੂਠ। ਤੁਸੀਂ ਮੈਨੂੰ ਦੱਸੋ ਵੀ ਕਹਿੰਦਾ ਵੀ ਤਿੰਨ ਤਰੀਕ ਦੀ ਮੀਟਿੰਗ ਸੀ ਜਿਹੜੀ ਮਾਰਚ ਦੀ, ਉਹਦੇ 'ਚ ਤਾਂ ਕਹਿੰਦਾ ਕਿਸਾਨ ਜਥੇਬੰਦੀਆਂ ਉਹਨਾਂ ਨੇ ਗੱਲ ਮੰਗਾਂ ਹੀ ਉਹ ਰੱਖਤੀਆਂ ਜਿਹੜੇ ਕੇਂਦਰ ਨਾਲ ਸੰਬੰਧਿਤ ਸੀ। ਐਡਾ ਉੱਲੂ। ਕਹਿੰਦਾ ਕਿਸਾਨਾਂ ਨੂੰ ਪੁੱਛੋ ਵੀ ਤੁਸੀਂ ਮਗਰਲੀ ਬਾਤ ਖੇਤ ਕਦੋਂ ਗਏ ਸੀ?
ਹਾਂ।
ਵੀ ਦੱਸ ਲੈ, ਹੁਣ ਅੱਸੀ ਸਾਲ ਦੇ ਹੋ ਗਏ, ਉਹਨੂੰ ਹੁਣ ਅਸੀਂ ਮਗਰਲੀ ਵਾਰੀ ਦੱਸੀਏ ਕਦੋਂ ਖੇਤ ਗਏ ਸੀ। ਭਗਵੰਤ ਮਾਨ ਸਾਹਿਬ ਨੂੰ ਤੁਸੀਂ ਇਹ ਪੁੱਛੋ, ਤੇਰੀ ਚੌਥੇ ਦਿਨ ਪੁਲਿਸ ਚੜ੍ਹ ਕੇ ਸਾਡੇ ਦਰਵਾਜ਼ੇ ਤੇ ਆ ਜਾਂਦੀ ਹੈ, ਅਸੀਂ ਸੌਂਦੇ ਖੇਤਾਂ 'ਚ ਹੀ ਆ।
ਕਿਸਾਨ ਦੇਣਗੇ ਜ਼ਮੀਨ ਆਪਣੀ, ਕੀ ਇਹ ਪਾਲਿਸੀ ਲਾਗੂ ਹੋ ਜੂਗੀ?
ਬਿਲਕੁਲ ਨਹੀਂ ਦੇਣਗੇ। ਸਰਕਾਰ ਤੇ ਪਾਲਿਸੀ ਕਿਸੇ ਹਾਲਤ 'ਚ ਲਾਗੂ ਨਹੀਂ, ਗਾਰੰਟੀ ਕਰਦੇ ਹਾਂ, ਦਾਅਵੇ ਨਾਲ ਕਹਿੰਦੇ ਹਾਂ, ਜਿੰਨਾ ਚਿਰ ਜਿਉਂਦੇ ਹਾਂ ਇਹ ਜ਼ਮੀਨ ਨਹੀਂ ਜਾ ਸਕਦੀ।
ਭਗਵੰਤ ਸਿੰਘ ਮਾਨ ਕਹਿੰਦੇ ਆ ਕਿ ਸ਼ਹਿਰੀ ਡਿਵੈਲਪਮੈਂਟ ਹੈ, ਵਿਕਾਸ ਹੋਣਾ ਪੰਜਾਬ ਦਾ, ਇਹ ਡਿਵੈਲਪਮੈਂਟ ਮੰਨਦੇ ਹੋ?
ਵੱਡੇ ਲੋਕਾਂ ਦੀ ਡਿਵੈਲਪਮੈਂਟ, ਕਾਰਪੋਰੇਟਾਂ ਦੀ ਡਿਵੈਲਪਮੈਂਟ, ਉਹਨਾਂ ਦਾ ਟਿਕਾਣਾ, ਉਹਨਾਂ ਦੀ ਖਾਤਰ, ਉਹਨਾਂ ਦੀ ਸਰਕਾਰ ਹੈ, ਉਹਨਾਂ ਦੀ ਖਾਤਰ ਕੰਮ ਕਰਦੀ ਹੈ। ਦੋ ਹਜ਼ਾਰ ਅੱਠ ਦੇ ਵਿੱਚ ਅਕਾਲੀਆਂ ਨੇ ਲੈਂਡ ਪੂਲਿੰਗ ਪੂਲਿੰਗ ਪਾਲਿਸੀ ਲਿਆਂਦੀ ਸੀ। ਮੈਨੂੰ ਦੱਸੋ ਵੀ ਉਹਦੇ ਨਾਲ ਮੋਹਾਲੀ ਦੇ ਲੋਕਾਂ ਦਾ ਕਿੰਨਾ ਕੁ ਫਾਇਦਾ ਹੋ ਗਿਆ ਜੀ? ਉੱਥੇ ਕਿੰਨੀਆਂ ਕੁ ਜਿਹੜੀਆਂ ਤੁਸੀਂ ਉਹ ਕਲੋਨੀਆਂ ਪਾਈਆਂ ਨੇ, ਕਿੰਨੇ ਕੁ ਉੱਥੇ ਬਹਾਲ ਹੋ ਗਈਆਂ? ਰਾਜਪੁਰੇ ਦੇ ਵਿੱਚ ਇੱਕ ਹਜ਼ਾਰ ਏਕੜ ਦੇ ਲਗਭਗ ਜ਼ਮੀਨ ਪਈ ਹੈ, ਤੁਸੀਂ ਉੱਥੇ ਬਣਾ ਲਓ ਲੈਂਡ ਪੂਲਿੰਗ, ਤੁਸੀਂ ਉੱਥੇ ਬਣਾ ਲਓ ਲੈਂਡ ਪੂਲਿੰਗ ਨੂੰ ਜਿੱਥੇ ਤੁਹਾਡੀ ਉਪਜਾਊ ਜ਼ਮੀਨ ਨਹੀਂ ਹੈ, ਜਿੱਥੇ ਕਿ ਪੈਦਾਵਾਰ 'ਚ ਕੋਈ ਘਾਟਾ ਨਹੀਂ। ਜੇ ਕਿਸਾਨਾਂ ਦੇ ਫਾਇਦੇ ਦੀ ਗੱਲ ਹੋਵੇ ਤਾਂ ਐਡੇ ਕੀ ਕਿਸਾਨ ਮੂਰਖ ਨੇ, ਉਹਨਾਂ ਨੂੰ ਸਮਝ ਨਾ ਆਵੇ। ਜੇ ਅੱਜ ਕਹਿਣ ਵੀ ਅਸੀਂ ਇੱਥੇ ਹਸਪਤਾਲ ਬਣਾਉਣਾ, ਇੱਥੇ ਹਜ਼ਾਰ ਬਿਸਤਰੇ ਦਾ ਹਸਪਤਾਲ ਬਣਾਉਣਾ, ਸਾਨੂੰ ਜ਼ਮੀਨ ਚਾਹੀਦੀ ਹੈ, ਅਸੀਂ ਝੱਟ ਦੇ ਦਿੰਦੇ ਹਾਂ ਵੀ ਲੈ ਲਓ ਜੀ। ਜੇ ਉਹ ਕਹਿਣ ਵੀ ਅਸੀਂ ਕਾਲਜ ਬਣਾਉਣਾ ਇੱਥੇ, ਕੁੜੀਆਂ ਦਾ ਕਾਲਜ ਬਣਾਉਣਾ, ਅਸੀਂ ਕਹਿੰਦੇ ਬਣਾ ਦਿਓ। ਜੇ ਉਹਨਾਂ ਨੇ ਗ੍ਰਿਡ ਬਣਾਉਣਾ ਬਿਜਲੀ ਸਪਲਾਈ ਦਾ, ਅਸੀਂ ਕਹਿੰਦੇ ਬਣਾ ਦਿਓ। ਮੁਫਤ ਜ਼ਮੀਨਾਂ ਦਿੱਤੀਆਂ ਨੇ ਸਾਨੂੰ। ਬਿਜਲੀ ਫ੍ਰੀ ਦੇਣ ਨਾਲ ਕੀ ਫਾਇਦਾ? ਸਾਨੂੰ ਆਟਾ ਫ੍ਰੀ ਦੇਣ ਨਾਲ ਪੈਦਾ ਫਾਇਦਾ ਕੀ ਹੈ? ਸਾਨੂੰ ਦੱਸੋ ਕਿਹੜੀ ਪਾਲਿਸੀ ਹੈ ਜਿਹਦੇ ਨਾਲ ਸਾਨੂੰ ਰੁਜ਼ਗਾਰ ਮਿਲੂਗਾ? ਸਾਡੇ ਹੱਥਾਂ ਨੂੰ ਕੰਮ ਕਿਹੜੀ ਪਾਲਿਸੀ ਦਿੰਦੀ ਹੈ?
Lok Awaz Tv ਦੇਖ ਰਹੇ ਹੋ ਤੁਸੀਂ, ਮੈਂ ਮਨਿੰਦਰਜੀਤ ਸਿੱਧੂ। ਅੱਜ ਸੰਗਰੂਰ ਦੇ ਵਿੱਚ ਜਨਤਕ ਜਥੇਬੰਦੀਆਂ ਵੱਲੋਂ, ਜਿਹ 'ਚ ਕਿਸਾਨ, ਮਜ਼ਦੂਰ, ਮੁਲਾਜ਼ਮ ਤੇ ਵੱਖ-ਵੱਖ ਜਿਹੜੀਆਂ ਜਥੇਬੰਦੀਆਂ ਇੱਥੇ ਪਹੁੰਚੀਆਂ, ਪੁਲਸੀਆ ਰਾਜ ਖਿਲਾਫ ਤੇ ਲਗਾਤਾਰ ਜ਼ਮੀਨ ਪ੍ਰਾਪਤ ਸੰਘਰਸ਼ ਕਮੇਟੀ ਦੇ ਜੋ ਜ਼ਬਰ ਹੋ ਰਿਹਾ, ਜੋ ਉਹਨਾਂ ਨੂੰ ਪ੍ਰਦਰਸ਼ਨ ਤੱਕ ਨਹੀਂ ਕਰਨ ਦਿੱਤੇ ਜਾ ਰਹੇ, ਘਰੋਂ ਨਿਕਲਣ ਤੱਕ ਨਹੀਂ ਦਿੱਤਾ ਜਾ ਰਿਹਾ। ਨਾਲ ਹੀ ਅਸੀਂ ਗੱਲਬਾਤ ਕਰਾਂਗੇ ਜਿਹੜੀ ਲੈਂਡ ਪੂਲਿੰਗ ਜਿਹੜੀ ਪਾਲਿਸੀ ਲੈ ਕੇ ਆਈ ਹੈ ਸਰਕਾਰ। ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਸੂਬਾ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਨੇ। ਪਹਿਲਾਂ ਸਵਾਗਤ ਕਰ ਲਈਏ। ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਪ੍ਰਧਾਨ ਜੀ, ਕਿਵੇਂ ਦੇਖਦੇ ਹੋ ਜਿਹੜਾ ਅੱਜ ਦਾ ਇਕੱਠ ਕਰਨਾ ਪਿਆ, ਜਿਹ 'ਚ ਪੁਲਿਸ ਸਟੇਟ ਜੋ ਬਣ ਰਹੀ ਹੈ, ਪੰਜਾਬ ਨੂੰ ਬਣਾਇਆ ਜਾ ਰਿਹਾ ਹੈ, ਜਥੇਬੰਦੀਆਂ ਨੂੰ ਪ੍ਰਦਰਸ਼ਨ ਨਹੀਂ ਕੀਤਾ ਜਾ ਰਿਹਾ, ਕਸਟੋਡੀਅਲ ਡੈਥਾਂ ਹੋ ਰਹੀਆਂ ਨੇ, ਐਨਕਾਊਂਟਰ ਹੋ ਰਹੇ ਨੇ, ਕਿਵੇਂ ਦੇਖਦੇ ਹੋ, ਕਿਹੜੇ ਰਾਹਾਂ ਤੇ ਤੁਰ ਪਈ ਹੈ ਸਰਕਾਰ?
ਦੇਖੋ, ਅਸਲ 'ਚ ਇਸ ਵੇਲੇ ਮਜ਼ਦੂਰਾਂ ਤੇ ਕਿਸਾਨਾਂ ਦੇ ਵਿੱਚ ਬੇਚੈਨੀ ਹੈ ਉਹਨਾਂ ਦੀਆਂ ਲੋੜਾਂ ਪੂਰੀਆਂ ਕਰਨ ਵਾਸਤੇ ਸਰਕਾਰ ਦਾ ਕੋਈ ਉਪਰਾਲਾ ਨਹੀਂ।
ਜੀ।
ਉਹਨਾਂ ਦੀਆਂ ਲੋੜਾਂ ਕਰਨ ਵਾਸਤੇ ਉਹ ਜਥੇਬੰਦ ਜਦੋਂ ਹੋ ਕੇ ਆਪਣੀਆਂ ਲੋੜਾਂ ਦੀ ਗੱਲ ਕਰਦੇ ਨੇ, ਉਦੋਂ ਸਰਕਾਰ ਨੂੰ ਇਹ ਗੱਲਾਂ ਬੜੀਆਂ ਰੜਕਦੀਆਂ ਨੇ। ਜਿਵੇਂ ਜ਼ਮੀਨ ਪ੍ਰਾਪਤੀ ਵਾਲਿਆਂ ਨੇ ਕਿਹੜਾ ਜੁਰਮ ਕੀਤਾ? ਉਹਨਾਂ ਨੇ ਸਾਨੂੰ ਇਹ ਕਿਹਾ ਵੀ ਸਾਡੇ ਹੱਥਾਂ ਨੂੰ ਖੇਤੀ ਕਰਨ ਜੋਗੀ ਜ਼ਮੀਨ ਦੇ ਦਿਓ, ਅਸੀਂ ਆਪਦੇ ਬੱਚੇ ਪਾਲ ਲਾਂਗੇ। ਇਹ ਮਾੜਾ ਕੀ ਸੀ? ਪਰ ਉਹ ਚੱਕ ਕੇ ਜੇਲ੍ਹਾਂ 'ਚ ਛੱਡਤੇ। ਫਿਰ ਤੁਸੀਂ ਇਹ ਕਹਿਣਗੇ ਨਾ ਵੀ ਵੀ ਤੁਸੀਂ ਜ਼ਮੀਨਾਂ ਦੀ ਗੱਲ ਕਰਨ ਲੱਗੇ ਯਾਰ, ਤੁਸੀਂ ਕੱਲ੍ਹ ਨੂੰ ਫਿਰ ਗੱਡੀਆਂ ਦੀ ਗੱਲ ਕਰੋਗੇ, ਫਿਰ ਮਹਿਲਾਂ ਦੀ ਗੱਲ ਕਰੋਗੇ। ਤੁਸੀਂ ਤਾਂ ਜਿਹਨੀ ਗਾਹਾਂ ਵਧੋਗੇ, ਉਹ ਗੱਲ ਜਿਹੜੀ ਬੁਨਿਆਦੀ ਮੰਗ ਹੈ ਸਾਡੀ, ਜਿਹੜੀ ਸਮੱਸਿਆ ਕਿਸਾਨੀ ਦੀ ਬੁਨਿਆਦੀ ਕਿਰਤ ਕਰਨ ਵਾਲੇ ਲੋਕਾਂ ਦੀ, ਉਹ ਜ਼ਮੀਨ ਹੈ। ਜ਼ਮੀਨ ਦੇ ਵਿੱਚੋਂ ਸਾਨੂੰ ਰੋਟੀ ਮਿਲਦੀ ਹੈ। ਜ਼ਮੀਨ ਜਦੋਂ ਰੋਟੀ ਮਿਲ ਗਈ, ਫਿਰ ਅਸੀਂ ਕੱਲ੍ਹ ਨੂੰ ਜਿਹੜੀ ਇਹਦੇ ਚੰਗੀ ਵਿੱਦਿਆ ਵੀ ਮੰਗਾਂਗੇ, ਚੰਗੀ ਸਿਹਤ ਸਹੂਲਤਾਂ ਵੀ ਮੰਗਾਂਗੇ, ਡਿਵੈਲਪਮੈਂਟ ਦੀ ਗੱਲ ਹੁੰਦੀ ਹੈ। ਸਾਡੀ ਰੋਟੀ ਦੀ ਗਰੰਟੀ ਬਣਦੀ ਹੈ ਜ਼ਮੀਨਾਂ। ਇਸ ਕਰਕੇ ਜਿਹੜਾ ਉਹ ਹੈ ਵੀ ਸਰਕਾਰ ਦਾ ਇਹ ਵੀ ਜ਼ਮੀਨਾਂ ਤਾਂ ਤੁਹਾਡੇ ਕੋਲ ਛੱਡਣੀ ਨਹੀਂ, ਤੁਸੀਂ ਸਾਡੇ ਕੋਲੋਂ ਜ਼ਮੀਨਾਂ ਮੰਗ ਰਹੇ ਹੋ। ਅੱਜ ਤਾਂ ਜ਼ਮੀਨਾਂ ਖੋਹ ਕੇ ਕਾਰਪੋਰੇਟ ਨੂੰ ਦੇਣੀਆਂ ਨੇ। ਅੱਜ ਤਾਂ ਇੱਥੇ ਵੱਡੀ ਖੇਤੀ ਕਿਉਂ, ਨਿਊ ਫਾਰਮਿੰਗ ਖੇਤੀ, ਕੰਟੈਕਟ ਖੇਤੀ ਕਰਾਉਣੀ ਹੈ। ਇਸ ਕਰਕੇ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ, ਉਹ ਵੀ ਅਸੀਂ ਤਾਂ ਹੀ ਲਿਆਂਦੀ ਹੈ। ਇਹ ਤਾਂ ਇਹਨਾਂ ਦਾ ਅੱਡਾ ਬਣਾਇਆ ਸੀ, ਇਹ ਤਾਂ ਟਿਕਾਣਾ ਬਣਾਤਾ ਸੀ, ਨਵੇਂ ਆਰਥਿਕ ਜ਼ੋਨ ਬਣਾਉਂਦੇ ਆ, ਜਦੋਂ ਡੰਪ ਬਣਾਉਂਦੇ ਆ, ਅਸੀਂ ਤਾਂ ਉਸ ਕਰਕੇ ਇਹ ਲਿਆਂਦੀ ਹੈ ਪਾਲਿਸੀ ਵੀ ਇੱਥੇ ਇਹ ਆਪਦਾ ਟਿਕਾਣਾ ਕਰ ਲੈਣ ਤੇ ਟਿਕਾਣਾ ਕਰਕੇ ਜਿਹੜੀਆਂ ਤੁਹਾਡੀਆਂ ਉਪਜਾਊ ਜ਼ਮੀਨਾਂ ਨੇ, ਜਿਵੇਂ ਅਸੀਂ ਕਹਿੰਦੇ ਆ ਵੀ ਵੱਡੇ ਫਾਰਮਾਂ ਦੀ ਖੇਤੀ ਕਰਾਇਆ ਕਰਾਂਗੇ, ਕਾਰਪੋਰੇਟ ਖੇਤੀ ਕਰਾਇਆ ਕਰਾਂਗੇ, ਤੁਹਾਨੂੰ ਖੇਤੀ ਨਹੀਂ ਕਰਨੀ ਆਉਂਦੀ। ਇਹ ਤਾਂ ਉਧਰ ਨੂੰ ਜਾ ਰਹੀ ਹੈ। ਜਾਣੀ ਉਹਨਾਂ ਦੀ ਪਾਲਿਸੀ ਸਾਡੇ ਤੋਂ ਜ਼ਮੀਨਾਂ ਖੋਹਣ ਦੀ ਹੈ, ਸਾਡੀ ਪਾਲਿਸੀ ਸਾਡੇ ਕੋਲ ਖੇਤੀ ਜੋਗੀਆਂ ਜ਼ਮੀਨਾਂ ਨਹੀਂ, ਅਸੀਂ ਉਹ ਲੈ ਕੇ ਆਪਦੇ ਬੱਚੇ ਪਾਲਣ ਦੀ ਪਾਲਿਸੀ ਦੀ ਗੱਲ ਕਰਦੇ ਹਾਂ। ਜਾਣੀ ਇਹ ਸਾਡੀਆਂ ਦੋਨਾਂ ਦੀਆਂ, ਸਰਕਾਰ ਦੀ ਤੇ ਸਾਡੀ ਪਾਲਿਸੀ ਟਕਰਾਉਂਦੀ ਹੈ। ਇਸ ਟਕਰਾਅ ਦੇ ਵਿੱਚੋਂ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਨੂੰ ਤੇ ਪਾਬੰਦੀ ਲਾਈ ਹੈ। ਜਿਹੜੀ ਜਥੇਬੰਦੀ ਉਧਰ ਨੂੰ ਤੁਰੂਗੀ, ਉਹਨਾਂ ਤੇ ਇਹ ਜੁਰਮ ਕਰਨਗੇ।
ਪ੍ਰਧਾਨ ਜੀ, ਕਿਵੇਂ ਦੇਖਦੇ ਹੋ ਤੁਸੀਂ ਮਜ਼ਦੂਰਾਂ ਦੀ ਜ਼ਮੀਨ ਦੀ ਗੱਲ ਕਰਦੇ ਹੋ ਵੀ ਉਹਨਾਂ ਨੂੰ ਮਿਲਣੀ ਚਾਹੀਦੀ ਜ਼ਮੀਨ, ਇੱਥੇ ਸਰਕਾਰ ਲੈਂਡ ਪੂਲਿੰਗ ਪਾਲਿਸੀ ਲਿਆ ਕੇ ਲੁਧਿਆਣੇ ਦੀ ਚੌਵੀ ਹਜ਼ਾਰ ਕਿੱਲਾ ਤੇ ਵੱਖ-ਵੱਖ ਛੱਤੀ ਸੈਂਤੀ ਹਜ਼ਾਰ ਕਿੱਲਾ ਜ਼ਮੀਨ ਇੱਕ ਨੋਟੀਫਿਕੇਸ਼ਨ ਨਾਲ ਕਿਸਾਨਾਂ ਤੋਂ ਇੱਕ ਤਰੀਕੇ ਨਾਲ ਖੋਹ ਲਈ ਹੈ। ਮਜ਼ਦੂਰਾਂ ਨੂੰ ਤਾਂ ਕੀ ਦੇਣੀ, ਤਾਂ ਕਿਸਾਨਾਂ ਦੀ ਖੋਹੀ ਜਾ ਰਹੀ ਹੈ।
ਕਿਹਦੀ ਲੋੜ ਪੂਰਤੀ, ਕਿਹਦੀ ਲੋੜਾਂ ਦੀ ਪੂਰਤੀ ਕਰ ਰਿਹਾ ਉਹ? ਕਿ ਸਾਡੀ ਲੋੜਾਂ ਦੀ ਪੂਰਤੀ ਹੈ, ਕਿ ਇਹ ਕਿਸਾਨਾਂ ਦੀ ਡਿਵੈਲਪਮੈਂਟ ਦੀ ਗੱਲ ਹੈ, ਜਾਂ ਕਿਸਾਨਾਂ ਦੇ ਕੋਈ ਫਾਇਦੇ ਦੀ ਗੱਲ ਹੈ? ਜੇ ਕਿਸਾਨਾਂ ਦੇ ਫਾਇਦੇ ਦੀ ਗੱਲ ਹੋਵੇ ਤਾਂ ਐਡੇ ਕੀ ਕਿਸਾਨ ਮੂਰਖ ਨੇ, ਉਹਨਾਂ ਨੂੰ ਸਮਝ ਨਾ ਆਵੇ। ਤੁਸੀਂ ਇਹ ਦੇਖੋ, ਜਦੋਂ ਵੀ ਸਰਕਾਰ ਨੇ ਕੋਈ ਇਹੋ ਜਿਹੀ ਪਾਲਿਸੀ ਲੈ ਕੇ ਆਂਦੀ ਹੈ ਵੀ ਅਸੀਂ ਆਹ ਕਿਸਾਨਾਂ ਦੇ ਫਾਇਦੇ ਦੀ, ਸਾਡੇ ਸਮਝ ਆਉਂਦੀ ਹੈ ਉਹ ਗੱਲ। ਜੇ ਅੱਜ ਕਹਿਣ ਵੀ ਅਸੀਂ ਇੱਥੇ ਹਸਪਤਾਲ ਬਣਾਉਣਾ ਹੈ, ਇੱਥੇ ਹਜ਼ਾਰ ਬਿਸਤਰੇ ਦਾ ਹਸਪਤਾਲ ਬਣਾਉਣਾ, ਸਾਨੂੰ ਜ਼ਮੀਨ ਚਾਹੀਦੀ ਹੈ, ਅਸੀਂ ਝੱਟ ਦੇ ਦਿੰਦੇ ਹਾਂ ਵੀ ਲੈ ਲਓ ਜੀ। ਜੇ ਉਹ ਕਹਿਣ ਵੀ ਅਸੀਂ ਕਾਲਜ ਬਣਾਉਣਾ ਇੱਥੇ, ਕੁੜੀਆਂ ਦਾ ਕਾਲਜ ਬਣਾਉਣਾ, ਅਸੀਂ ਕਹਿੰਦੇ ਬਣਾ ਦਿਓ। ਜੇ ਉਹਨਾਂ ਨੇ ਗ੍ਰਿਡ ਬਣਾਉਣਾ ਬਿਜਲੀ ਸਪਲਾਈ ਦਾ, ਅਸੀਂ ਕਹਿੰਦੇ ਬਣਾ ਦਿਓ। ਮੁਫਤ ਜ਼ਮੀਨਾਂ ਦਿੱਤੀਆਂ ਨੇ। ਪਸ਼ੂਆਂ ਦੀ ਡਿਸਪੈਂਸਰੀ ਬਣਾਉਣੀ ਹੈ, ਬੰਦਿਆਂ ਦੀ ਡਿਸਪੈਂਸਰੀ ਬਣਾਉਣੀ ਹੈ, ਕੋਈ ਸਕੂਲ ਬਣਾਉਣਾ, ਕੋਈ ਗ੍ਰਿਡ ਬਣਾਉਣਾ ਜਾਂ ਕੋਈ ਹੋਰ ਕੋਈ ਇਹੀ ਸਟੇਡੀਅਮ ਬਣਾਉਣਾ, ਅਸੀਂ ਜ਼ਮੀਨਾਂ ਦਿੰਦੇ ਹਾਂ। ਜਦੋਂ ਲੋਕਾਂ ਨੂੰ ਇਹ ਪਤਾ ਹੋਵੇ ਵੀ ਆਹ ਚੀਜ਼ ਸਾਡਾ ਫਾਇਦਾ ਕਰੂ, ਫਿਰ ਦੱਸੋ ਵੀ ਲੋਕਾਂ ਨੇ ਜ਼ਮੀਨਾਂ ਜਿਹੜੀਆਂ ਇਦੋਂ ਪਹਿਲਾਂ ਦੋ ਹਜ਼ਾਰ ਅੱਠ ਦੇ ਵਿੱਚ ਅਕਾਲੀਆਂ ਨੇ ਲੈਂਡ ਪੂਲਿੰਗ ਪੂਲਿੰਗ ਪਾਲਿਸੀ ਲਿਆਂਦੀ ਸੀ, ਮੈਨੂੰ ਦੱਸੋ ਵੀ ਉਹਦੇ ਨਾਲ ਮੋਹਾਲੀ ਦੇ ਲੋਕਾਂ ਦਾ ਕਿੰਨਾ ਕੁ ਫਾਇਦਾ ਹੋ ਗਿਆ ਜੀ? ਉੱਥੇ ਕਿੰਨੀਆਂ ਕੁ ਜਿਹੜੀਆਂ ਤੁਸੀਂ ਉਹ ਕਲੋਨੀਆਂ ਪਾਈਆਂ ਨੇ, ਕਿੰਨੇ ਕੁ ਉੱਥੇ ਬਹਾਲ ਹੋ ਗਈਆਂ ਉਹ? ਕਿਹੇ ਜਿਹੇ ਉਹਨਾਂ ਨੂੰ ਪਲਾਟ ਮਿਲੇ ਨੇ ਜਿਹੜੇ ਤੁਸੀਂ ਹਜ਼ਾਰ ਇੱਕ ਗਜ ਦੇ ਪਲਾਟ ਕਹਿੰਦੇ ਸੀ ਦੇਣ ਨੂੰ, ਉੱਥੇ ਕਿੰਨਾ ਦਾ ਵਸੇਬਾ ਹੋ ਗਿਆ? ਉਹਨਾਂ ਨੂੰ ਜਾ ਕੇ ਤੁਸੀਂ ਦੋ ਸੌ ਗਜ ਦੀ ਪੂਰਤੀ ਦੇ ਪਿੱਛੇ ਪਿੱਛੇ ਜਾ ਕੇ ਜਿਹੜੇ ਪਲਾਟ ਦਿੱਤੇ ਨੇ ਕਮਰਸ਼ੀਅਲ ਵਾਸਤੇ, ਉਹ ਕਿਸੇ ਨੇ ਪੁੱਛੇ ਨਹੀਂ, ਹੁਣ ਤੱਕ ਉਹ ਰਿੰਗਦੇ ਨੇ। ਤੁਸੀਂ ਜਿਹੜੀਆਂ ਹਜ਼ਾਰਾਂ ਏਕੜ ਜ਼ਮੀਨ ਪਹਿਲਾਂ ਰੋਕੀ ਹੋਈ ਹੈ, ਉਹਦਾ ਕੀ ਬਣ ਗਿਆ? ਤੁਹਾਡੀ ਇੰਡਸਟਰੀ ਪਾਲਿਸੀ ਦੇ ਵਿੱਚ ਲਿਖਿਆ ਹੋਇਆ ਹੈ ਕਿ ਜੇ ਇੰਡਸਟਰੀ ਦੀ ਜ਼ਮੀਨ ਅਕਵਾਇਰ ਕਰਨ ਤੋਂ ਬਾਅਦ ਉਹਨੇ ਜਿਹੜਾ ਪ੍ਰੋਜੈਕਟ ਉਹਦੇ ਵਿੱਚ ਲਿਖਿਆ ਹੈ ਪ੍ਰੋਜੈਕਟ ਦੇ ਵਿੱਚ ਉਹ ਨਾ ਲਾਇਆ ਤਾਂ ਕਿਸਾਨਾਂ ਨੂੰ ਵਾਪਸ ਜ਼ਮੀਨ ਦਿੱਤੀ ਜਾਊਗੀ। ਦੱਸੋ ਵੀ ਆਹ ਜਿਹੜੀ ਟਰਾਈਡੈਂਟ ਦੀ ਜ਼ਮੀਨ ਹੈ ਉਹ ਲਈ ਹੈ ਪੰਜ ਸੌ ਛਿਹੱਤਰ ਏਕੜ ਜ਼ਮੀਨ, ਉਹ 'ਚ ਸੌ ਏਕੜ ਤੋਂ ਵੱਧ ਬਾਕੀ ਸਾਰੀ ਜ਼ਮੀਨ ਵਿਹਲੀ ਪਈ ਹੈ। ਉਹ ਦੱਸੋ ਗੰਨਾ ਫੈਕਟਰੀ ਜਿਹੜੀ ਮਿਲ ਲਾਉਣ ਦੀ ਗੱਲ ਸੀ ਉਹ ਨਹੀਂ ਲਾਈ, ਉਹ ਜ਼ਮੀਨ ਵਾਪਸ ਅੱਗੇ ਕੀਤੀ ਨਹੀਂ। ਗੋਬਿੰਦਪੁਰੇ ਦੇ ਵੀ ਅੱਠ ਸੌ ਏਕੜ ਜ਼ਮੀਨ ਹੈ ਜਿਹੜੀ, ਉੱਥੇ ਪੁਮਾ ਕੰਪਨੀ ਨੇ ਉੱਥੇ ਪਲਾਂਟ ਲਾਉਣਾ ਸੀ, ਉਹਨੇ ਲਾਇਆ ਨੂੰ ਸਾਰੀ ਵਿਹਲੀ ਪਈ ਹੈ, ਕਿੱਥੇ ਵਾਪਸ ਕੀਤੀ ਹੈ ਤੁਸੀਂ? ਕੋਈ ਜਾਨੀ ਇੱਕ ਸਵਾਲ ਤਾਂ ਦੱਸੋ ਤੁਸੀਂ ਜਿਹੜਾ ਤੁਹਾਡਾ ਲਿਖਿਆ ਹੋਵੇ ਤੁਸੀਂ ਉਹ ਕੰਮ ਪੂਰਾ ਕੀਤਾ ਹੋਵੇ। ਉੱਥੇ ਕਰ ਲਓ ਤੁਸੀਂ ਲੈਂਡ ਪੂਲਿੰਗ ਜਿਹੜੀ ਕਰਨੀ ਹੈ, ਕੋਈ ਉੱਥੇ ਕਲੋਨੀ ਬਣਾਉਣੀ ਹੈ ਉਹ 'ਚ ਬਣਾ ਲਓ। ਰਾਜਪੁਰੇ ਦੇ ਵਿੱਚ ਇੱਕ ਹਜ਼ਾਰ ਏਕੜ ਦੇ ਲਗਭਗ ਜ਼ਮੀਨ ਪਈ ਹੈ, ਤੁਸੀਂ ਉੱਥੇ ਬਣਾ ਲਓ ਲੈਂਡ ਪੂਲਿੰਗ। ਤੁਸੀਂ ਉੱਥੇ ਬਣਾ ਲਓ ਲੈਂਡ ਪੂਲਿੰਗ ਨੂੰ ਜਿੱਥੇ ਤੁਹਾਡੀ ਉਪਜਾਊ ਜ਼ਮੀਨ ਨਹੀਂ ਹੈ, ਜਿੱਥੇ ਪੈਦਾਵਾਰ 'ਚ ਕੋਈ ਘਾਟਾ ਨਹੀਂ, ਉੱਥੇ ਨਹੀਂ ਬਣਾਉਣੀ। ਪਰ ਐਨ ਉਹ ਜ਼ਮੀਨ ਜਿਹਦੇ ਨਾਲ ਬੱਚਿਆਂ ਦਾ ਗੁਜ਼ਾਰਾ ਹੋ ਰਿਹਾ, ਜਿੱਥੇ ਲੋਕਾਂ ਦੀ ਰੋਟੀ ਰੋਜੀ ਹੁੰਦੀ ਹੈ, ਉਹ ਜ਼ਮੀਨ ਅਕਵਾਇਰ ਕਰਕੇ ਬਸ ਉੱਥੇ ਕਲੋਨੀਆਂ ਬਿਠਾ ਕੇ, ਉੱਥੇ ਵਿਦੇਸ਼ੀ ਤੇ ਵਿਦੇਸ਼ੀ ਸ਼ਾਹੂਕਾਰਾਂ ਨੂੰ ਬਿਠਾ ਕੇ ਉੱਥੇ ਭਾਰਤ ਦੀ ਪੰਜਾਬ ਦੀ ਜਿਹੜੀ ਉਪਜਾਊ ਜ਼ਮੀਨ ਉਹ 'ਤੇ ਕਬਜ਼ਾ ਕਰ।
ਕੀ ਇਹ ਡਿਵੈਲਪਮੈਂਟ ਹੈ? ਜਿਵੇਂ ਭਗਵੰਤ ਸਿੰਘ ਮਾਨ ਕਹਿੰਦੇ ਆ ਕਿ ਸ਼ਹਿਰੀ ਡਿਵੈਲਪਮੈਂਟ ਹੈ, ਵਿਕਾਸ ਹੋਣਾ ਪੰਜਾਬ ਦਾ, ਇਹ ਡਿਵੈਲਪਮੈਂਟ ਮੰਨਦੇ ਹੋ?
ਵੱਡੇ ਲੋਕਾਂ ਦੀ ਡਿਵੈਲਪਮੈਂਟ, ਕਾਰਪੋਰੇਟਾਂ ਦੀ ਡਿਵੈਲਪਮੈਂਟ, ਉਹਨਾਂ ਦਾ ਟਿਕਾਣਾ, ਉਹਨਾਂ ਦੀ ਖਾਤਰ, ਉਹਨਾਂ ਦੀ ਸਰਕਾਰ ਹੈ, ਉਹਨਾਂ ਦੀ ਖਾਤਰ ਕੰਮ ਕਰਦੀ ਹੈ। ਅਸੀਂ ਪਹਿਲਾਂ ਤੋਂ ਕਿਹਾ ਕਿ ਤੁਸੀਂ ਆਪਦੀ ਸਰਕਾਰ, ਤੁਹਾਡੀ ਸਰਕਾਰ ਕਦੇ ਬਣਦੀ ਹੈ ਨਹੀਂ। ਤੁਹਾਨੂੰ ਜਦੋਂ ਇਹਦੇ ਸਿੱਟੇ ਕਿ ਤੁਸੀਂ ਮੇਰੇ ਹੋ ਕਿ ਨਹੀਂ, ਅਮਲ ਦੱਸੂਗਾ। ਅਮਲ ਆ ਹੈ ਸਰਕਾਰ ਦਾ ਜਿਹੜਾ ਅਸੀਂ ਕਹਿ ਰਹੇ ਹਾਂ ਵੀ ਅੱਜ ਤੱਕ ਤੁਹਾਡੀ ਸਰਕਾਰ ਨਾ ਤੁਹਾਡੀ ਬਣੀ ਹੈ ਨਾ ਤੁਸੀਂ ਬਣਾਉਣੀ ਹੈ। ਤੁਸੀਂ ਜੇ ਇਹ ਜਾਣਨ ਲੱਗ ਗਏ, ਜੇ ਤੁਹਾਨੂੰ ਇਹ ਗੱਲ ਦਾ ਪਤਾ ਲੱਗ ਗਿਆ, ਫਿਰ ਤੁਸੀਂ ਆਉਣ ਵਾਲੀਆਂ ਸਰਕਾਰਾਂ ਨੂੰ ਸਵਾਲ ਪੁੱਛਿਆ ਕਰੋਗੇ ਵੀ ਕਿਹਾ ਜਿਹਾ ਪ੍ਰੋਗਰਾਮ ਦਿਓਗੇ ਸਾਨੂੰ, ਸਾਨੂੰ ਬਿਜਲੀ ਫ੍ਰੀ ਦੇਣ ਨਾਲ ਕੀ ਫਾਇਦਾ, ਸਾਨੂੰ ਆਟਾ ਫ੍ਰੀ ਦੇਣ ਨਾਲ ਫਾਇਦਾ ਫਾਇਦਾ ਕੀ ਹੈ, ਸਾਨੂੰ ਦੱਸੋ ਕਿਹੜੀ ਪਾਲਿਸੀ ਹੈ ਜਿਹਦੇ ਨਾਲ ਸਾਨੂੰ ਰੁਜ਼ਗਾਰ ਮਿਲੂਗਾ, ਸਾਡੇ ਹੱਥਾਂ ਨੂੰ ਕੰਮ ਕਿਹੜੀ ਪਾਲਿਸੀ ਦਿੰਦੀ ਹੈ, ਕਿਹੜੀ ਕਿ ਸਾਨੂੰ ਐਡਜਸਟ ਕਿੱਥੇ ਕਰੋਗੇ, ਪਬਲਿਕ ਸੈਕਟਰ ਨੂੰ ਜਿਉਂਦਾ ਕਰੋਗੇ, ਬਿਜਲੀ ਬੋਰਡ ਦਾ ਸਰਕਾਰੀ ਬਣਾਓਗੇ, ਸਕੂਲ ਸਰਕਾਰੀ ਹੋਣਗੇ, ਸਿਹਤ ਸੇਵਾਵਾਂ ਸਰਕਾਰੀ ਹੋਣਗੀਆਂ, ਸਾਨੂੰ ਸਰਕਾਰੀ ਨੌਕਰੀਆਂ ਮਿਲਿਆ ਕਰਨਗੀਆਂ। ਤੁਸੀਂ ਇਹ ਬੇਸਿਕਲੀ ਕੋਈ ਪ੍ਰਿੰਸੀਪਲ ਤੁਹਾਡੇ ਕੋਲ ਹੈ ਜਿਹਨੂੰ ਤੁਸੀਂ ਲਾਗੂ ਕਰਕੇ ਸਾਡੇ ਤੇ ਇੰਪਲੀਮੈਂਟ ਕਰ ਸਕਦੇ ਹੋ? ਨਹੀਂ।
ਜ਼ਮੀਨ ਮਿਲੂਗੀ, ਕਿਸਾਨ ਦੇਣਗੇ ਜ਼ਮੀਨ ਆਪਣੀ, ਕੀ ਇਹ ਪਾਲਿਸੀ ਲਾਗੂ ਹੋ ਜੂਗੀ?
ਬਿਲਕੁਲ ਬਿਲਕੁਲ ਨਹੀਂ ਦੇਣਗੇ। ਸਰਕਾਰ ਤੇ ਪਾਲਿਸੀ ਕਿਸੇ ਹਾਲਤ 'ਚ ਲਾਗੂ ਨਹੀਂ, ਗਾਰੰਟੀ ਕਰਦੇ ਹਾਂ, ਦਾਅਵੇ ਨਾਲ ਕਹਿੰਦੇ ਹਾਂ, ਜਿੰਨਾ ਚਿਰ ਜਿਉਂਦੇ ਹਾਂ ਇਹ ਜ਼ਮੀਨ ਨਹੀਂ ਜਾ ਸਕਦੀ।
ਤੁਸੀਂ
ਜੇ ਕਿਸਾਨ ਨਾ ਖੜੇ ਤਾਂ ਕਹਿ ਨਹੀਂ ਸਕਦੇ। ਦੇਖੋ ਮੁੱਦੇ ਦੇ ਆਧਾਰ ਤੇ, ਕਿੱਲੇ ਦੇ ਆਧਾਰ ਤੇ ਲੜਦੇ ਹਾਂ। ਜਿੱਦਾਂ ਕਿਸਾਨ ਸਾਡੇ ਨਾਲ ਖੜ ਗਏ ਫਿਰ ਜ਼ਮੀਨ ਨਹੀਂ ਜਾਂਦੀ। ਜੇ ਭਰਾ ਕਿਸਾਨਾਂ ਨੇ ਜ਼ਮੀਨ ਦਿੱਤੀ ਫਿਰ ਸਾਡੀ ਬੇਬਸੀ ਹੈ।
ਮਤਲਬ ਤੁਸੀਂ ਲੜਾਈ ਲੜੋਗੇ ਇਹਦੀ?
ਬਿਲਕੁਲ ਬਿਲਕੁਲ ਲੜਾਂਗੇ ਨਹੀਂ, ਖੜਾਂਗੇ ਡਟ ਕੇ ਤੇ ਨਾਲ ਦਾਅਵੇ ਨਾਲ ਕਹਿੰਦੇ ਵੀ ਇਹ ਪਾਲਿਸੀ ਰੱਦ ਕਰੋ।
ਜਿਵੇਂ ਪਿੰਡਾਂ ਦੇ ਵਿੱਚ ਮਤੇ ਤੱਕ ਪੈ ਰਹੇ ਆ, ਪਿੰਡਾਂ ਦੇ ਵਿੱਚ ਲੋਕ ਜਿਹੜਾ ਕੋਈ ਬੰਦਾ ਸਰਕਾਰ ਦੇ ਹੱਕ 'ਚ ਬੋਲ ਜਾਂਦਾ ਉਹਨੂੰ ਵੀ ਘੇਰ ਲੈਂਦੇ ਆ ਵੀ ਤੂੰ ਕੌਣ ਹੁੰਨਾ ਇਹ ਸਾਡੀਆਂ ਜ਼ਮੀਨਾਂ ਦੇ ਫੈਸਲੇ ਕਰਨ ਵਾਲਾ। ਕੀ ਲੱਗਦਾ ਮੂਵਮੈਂਟ ਬਣ ਰਹੀ ਹੈ?
ਆਹੀ ਆਹੀ ਕਰਨਾ ਚਾਹੁੰਦੇ ਆ, ਆਹੀ ਕਰਨਾ ਚਾਹੁੰਦੇ ਆ, ਐਂ ਬਣੂ। ਜਦੋਂ ਚੁੱਲ੍ਹੇ ਚੁੱਲ੍ਹੇ ਤੇ ਗੱਲ ਹੋ ਗਈ ਵੀ ਅਸੀਂ ਤਾਂ ਮਰਨ ਮਾਰਨ ਨੂੰ ਤਿਆਰ ਆ ਬਈ, ਜਦੋਂ ਤੁਸੀਂ ਸਾਰੇ ਲੋਕ, ਜਿਹੜੇ ਲੋਕ ਆਪਾਂ ਜ਼ਮੀਨ ਹੈ, ਜ਼ਮੀਨਾਂ ਦੇ ਨਾਲ ਪਰਚੂਨ ਖੇਤਰ ਵੀ ਜੁੜਿਆ ਹੋਇਆ, ਜ਼ਮੀਨਾਂ ਦੇ ਨਾਲ ਛੋਟੀ ਇੰਡਸਟਰੀ ਵੀ ਜੁੜੀ ਹੋਈ ਹੈ, ਜਿਨ੍ਹਾਂ ਨਾਲ ਮਜ਼ਦੂਰ ਜੁੜੇ ਹੋਏ ਨੇ, ਜ਼ਮੀਨਾਂ ਨਾਲ ਟਰੱਕ ਯੂਨੀਅਨ ਜੁੜੀਆਂ ਹੋਈਆਂ ਨੇ, ਜ਼ਮੀਨਾਂ ਨਾਲ ਸੈਲਰ ਜੁੜੇ ਹੋਏ ਨੇ, ਕਿੰਨਾ ਕਾਰੋਬਾਰ ਹੈ ਜਿਹੜਾ ਜ਼ਮੀਨਾਂ ਦੇ ਨਾਲ ਜੁੜਿਆ ਹੋਇਆ, ਕਿੰਨੇ ਖੇਤ ਮਜ਼ਦੂਰ ਨੇ ਜਿਨ੍ਹਾਂ ਨੂੰ ਖੇਤਾਂ 'ਚੋਂ ਕੰਮ ਮਿਲਦਾ, ਕਿੰਨੀ ਛੋਟੀ ਕਿਸਾਨ ਹੈ ਜਿਹੜੇ ਰੋਟੀ ਰੋਜੀ ਉੱਥੇ ਨਾਲ ਖਾਂਦੇ ਨੇ। ਅਸੀਂ ਜ਼ਮੀਨਾਂ ਨਾਲ ਹੀ ਜਿਉਂਦੇ ਹਾਂ, ਜੇ ਜ਼ਮੀਨਾਂ ਨਾ ਗਈਆਂ ਤਾਂ ਸਾਡੀ ਜ਼ਿੰਦਗੀ ਜਾਂਦੀ ਹੈ। ਇਸ ਕਰਕੇ ਇਹ ਲੜਾਈ ਸਾਡੇ ਚੁੱਲ੍ਹਿਆਂ ਦੀ ਲੜਾਈ ਹੈ, ਸਾਡੇ ਬੱਚਿਆਂ ਦੀ ਲੜਾਈ, ਇਹਨੂੰ ਸਿਰੇ ਤੱਕ ਲੜਾ।
ਭਗਵੰਤ ਸਿੰਘ ਮਾਨ ਲਗਾਤਾਰ ਜਦੋਂ ਤੋਂ, ਇੱਕ ਇੱਕ ਸਵਾਲ ਰਹਿ ਗਿਆ ਕਿ ਜਦੋਂ ਤੋਂ ਉਹ ਕਿਸਾਨ ਜਥੇਬੰਦੀਆਂ ਨੂੰ ਟਾਰਗੇਟ ਕਰ ਰਹੇ ਸੀ ਲੰਮੇ ਸਮੇਂ ਤੋਂ, ਲੈ ਕੀ ਲੱਗਦਾ ਅਜਿਹੀਆਂ ਪਾਲਿਸੀਆਂ ਕਰਕੇ, ਲੈਂਡ ਪੂਲਿੰਗ ਵਰਗੀਆਂ ਨੀਤੀਆਂ ਆਉਣੀਆਂ ਕਰਕੇ ਜਾਂ ਇਹਨਾਂ ਕਰਕੇ ਟਾਰਗੇਟ ਕੀਤਾ ਜਾ ਰਿਹਾ ਕਿ ਤਾਂ ਕਿ ਇਹ ਧਿਰਾਂ ਕਮਜ਼ੋਰ ਪੈਣ?
ਕਰ ਲੈ ਬਹੁਤ ਨੇ। ਭਗਵੰਤ ਮਾਨ ਕੋਈ ਪਾਲਿਸੀ ਨਹੀਂ ਜਾਣਦਾ, ਉਹ ਹਸਾਉਣਾ ਜਾਣਦਾ, ਉਹ ਲੋਕਾਂ ਨੂੰ ਗੁੰਮਰਾਹ ਕਰਨਾ ਜਾਣਦਾ, ਉਹਦੇ ਕੋਲ ਡਾਇਲੌਗ ਨੇ, ਉਹ ਗੱਲ ਕਰਨ ਦਾ ਬਹੁਤ ਚਲਾਕ ਹੈ, ਉਹ ਕਿਸੇ ਨੂੰ ਸਿੱਟਣਾ ਹੋਵੇ ਗੱਲਾਂ ਬਾਤਾਂ 'ਚ ਸਿੱਟ ਸੁੱਟ ਜਾਂਦਾ, ਉਹਦੇ ਕੋਲੇ ਕੋਈ ਪਾਲਿਸੀ ਨਹੀਂ।
ਹਾਂ, ਹੂੰ ਹੂੰ
ਉਹਦੇ ਮੂੰਹ 'ਚੋਂ ਨਿਕਲੀ ਹੋਈ ਗੱਲ ਐ ਸਮਝ ਲਓ ਵੀ ਸੁਖਬੀਰ ਦੇ ਗੱਪਾਂ ਨਾਲੋਂ ਜਿਹਨੀ ਵੱਡੇ ਗੱਪ ਜਾਣਦਾ ਉਹ, ਐ ਉਹ ਮਾਹਰ ਹੈ, ਇੱਕ ਕੰਮ 'ਚੋਂ ਕੱਟ ਗਿਆ ਉਹਨੂੰ।
ਹੂੰ ਮਤਲਬ ਤੁਸੀਂ ਉਹਦੀਆਂ ਤੁਸੀਂ ਉਹਦੀਆਂ ਗੱਲਾਂ 'ਚ ਆ ਜਾਂਦੇ ਆ?
ਮੈਂ ਕਹਿੰਦਾ ਵੀ ਅਸੀਂ ਤਾਂ ਉਹਦੀਆਂ ਪਹਿਲੇ ਦਿਨ ਤੋਂ ਹੀ ਗੱਲਾਂ ਜਿਹੜੀਆਂ ਸੁਣੀਆਂ ਹੋਈਆਂ, ਉਹਨਾਂ ਨੂੰ ਪਹਿਲੇ ਦਿਨ ਹੀ ਕਿਹਾ ਸੀ ਵੀ ਯਾਰ ਬਾਈ ਉਨੀ ਕੁ ਗੱਲ ਕਰੀ ਜਿੰਨੀ ਕੁ ਪਕਾ ਲੈ। ਕਹਿੰਦਾ ਹਾਂ ਜੀ ਉਨੀ ਕੁ ਕਰੂੰਗਾ। ਪਰ ਮਾਂ ਦੇ ਪੁੱਤ ਨੇ ਇਹਨੇ ਤਾਂ ਰਿਕਾਰਡ ਹੀ ਤੋੜਤਾ। ਇਹ ਤਾਂ ਬਾਹਲਾ ਝੂਠ ਮਾਰਦਾ ਯਾਰ, ਸਰੇਆਮ ਝੂਠ। ਤੁਸੀਂ ਮੈਨੂੰ ਦੱਸੋ ਵੀ ਕਹਿੰਦਾ ਵੀ ਤਿੰਨ ਤਰੀਕ ਦੀ ਮੀਟਿੰਗ ਸੀ ਜਿਹੜੀ ਮਾਰਚ ਦੀ, ਉਹਦੇ 'ਚ ਤਾਂ ਕਹਿੰਦਾ ਕਿਸਾਨ ਜਥੇਬੰਦੀਆਂ ਉਹਨਾਂ ਨੇ ਗੱਲ ਮੰਗਾਂ ਹੀ ਉਹ ਰੱਖਤੀਆਂ ਜਿਹੜੇ ਕੇਂਦਰ ਨਾਲ ਸੰਬੰਧਿਤ ਸੀ। ਐਡਾ ਉੱਲੂ, ਐਡਾ ਮੈਂ ਕਹਿੰਦਾ ਘਟੀਆ ਜਵਾਬ, ਐਡੀ ਘਟੀਆ ਗੱਲ ਵੀ ਤੁਸੀਂ ਕਰ ਰਹੇ ਹੋ ਵੀ ਸਾਨੂੰ ਇੰਨਾ ਨਹੀਂ ਪਤਾ ਵੀ ਆਹ ਮੰਗ ਕੇਂਦਰ ਦੀ ਅਸੀਂ ਕੇਂਦਰ ਮੂਹਰੇ ਰੱਖੀ। ਫਿਰ ਆਪਣੀ ਦੋ ਘੰਟੇ ਮੀਟਿੰਗ ਉਹਦੇ ਨਾਲ ਪੁੱਛੇ ਵੀ ਕਾਹਦੇ ਨਾਲ ਹੋਈਗੀ। ਜਾਣੀ ਆਈਆਂ ਆਈਆਂ ਬੇਤੁਕੀਆਂ ਗੱਲਾਂ ਅਜੇ ਕਰੂਗਾ। ਕਹਿੰਦਾ ਕਿਸਾਨਾਂ ਨੂੰ ਪੁੱਛੋ ਵੀ ਤੁਸੀਂ ਮਗਰਲੀ ਬਾਤ ਖੇਤ ਕਦੋਂ ਗਏ ਸੀ, ਵੀ ਦੱਸ ਲੈ।
ਹਾਂ।
ਹੁਣ ਅੱਸੀ ਸਾਲ ਦੇ ਹੋ ਗਏ, ਉਹਨੂੰ ਹੁਣ ਅਸੀਂ ਮਗਰਲੀ ਵਾਰੀ ਦੱਸੀਏ ਕਦੋਂ ਖੇਤ ਗਏ ਸੀ? ਅਸੀਂ ਤਾਂ ਰੋਜ਼ ਪਹਿਲਾਂ ਐਂ ਦੱਸੋ ਭਗਵੰਤ ਮਾਨ ਸਾਹਿਬ ਨੂੰ ਤੁਸੀਂ ਇਹ ਪੁੱਛੋ, ਤੇਰੀ ਚੌਥੇ ਦਿਨ ਪੁਲਿਸ ਚੜ੍ਹ ਕੇ ਸਾਡੇ ਦਰਵਾਜ਼ੇ ਤੇ ਆ ਜਾਂਦੀ ਹੈ, ਅਸੀਂ ਸੌਂਦੇ ਖੇਤਾਂ 'ਚ ਹੀ ਆ, ਹੋਰ ਸਾਡੇ ਕੋਲੇ ਕਿੱਥੇ ਟਿਕਾਣਾ? ਤੂੰ ਕਹਿੰਦਾ ਵੀ ਮਗਰਲੀ ਵਾਰ, ਮਗਰਲੀ ਵਾਰ ਤਾਂ ਤੂੰ ਤੜਕੇ ਪੁਲਿਸ ਸਾਡੇ ਬਾਹਰ 'ਚ ਭੇਜ ਦੇ, ਅਸੀਂ ਆਥਣ ਨੂੰ ਖੇਤਾਂ 'ਚ ਹੋਵਾਂਗੇ। ਅਸੀਂ ਖੇਤਾਂ 'ਚ ਹੁੰਦੇ ਹਾਂ, ਪੁਲਿਸ ਤੇਰੀ ਘਰੇ ਹੁੰਦੀ ਹੈ। ਸਾਨੂੰ ਤੂੰ ਸਾਨੂੰ ਕਹਿੰਦਾ ਵੀ ਤੁਸੀਂ ਖੇਤ ਕਦੋਂ ਗਏ ਸੀ? ਉਹ ਸਾਨੂੰ ਬਚਦੀ ਖੇਤਾਂ 'ਚ ਅਸੀਂ ਜਾ ਕੇ, ਅਸੀਂ ਤਾਂ ਰਾਤ ਨੂੰ ਖੇਤਾਂ 'ਚ ਪੈਂਦੇ ਹਾਂ। ਤੇਰੀ ਜਦੋਂ ਪੁਲਿਸ ਆਉਂਦੀ ਹੈ, ਹੁਣ ਪਰਸੋਂ ਚੌਥੇ ਕਹਿੰਦੇ ਸੰਗਰੂਰ ਦੇ ਵਿੱਚ ਆ ਪ੍ਰੋਗਰਾਮ ਨਹੀਂ ਹੋਣ ਦਿੰਦਾ, ਸੁਨੇਹਾ ਆ ਗਿਆ ਵੀ ਭਾਈ ਜਿਹੜੇ ਆਗੂ ਨੇ ਟਲ ਜਾਓ। ਹੁਣ ਸਾਰੇ ਆਗੂ ਜਾ ਕੇ ਖੇਤਾਂ 'ਚ ਪਏ ਨੇ, ਮੋਟਰ ਵਾਲੇ ਕੋਠਿਆਂ 'ਚ ਪਏ ਨੇ। ਤੂੰ ਸਾਨੂੰ ਪੁੱਛੀ ਜਾਂਦਾ, ਤੂੰ ਤਾਂ ਖੇਤਾਂ 'ਚ ਹੀ ਰੱਖਦਾ ਸਾਨੂੰ। ਆਹ ਜਿਹੜੀ ਲੈਂਡ ਪੂਲਿੰਗ ਵਾਲੀ ਪਾਲਿਸੀ ਲਿਆਂਦੀ ਹੈ ਤੂੰ, ਅਸੀਂ ਜੀ ਇੱਕ ਹੋਰ ਲਿਆ, ਅਸੀਂ ਤਾਂ ਸਾਰੇ ਖੇਤਾਂ 'ਚ ਹੋਇਆ ਕਰਾਂਗੇ ਰੋਜ਼, ਅਸੀਂ ਸੌਂ ਹੀ ਖੇਤਾਂ 'ਚ ਕਰਾਂਗੇ। ਸਾਨੂੰ ਪੁੱਛਦਾ ਵੇ ਨਾ ਖੇਤ ਕਦੋਂ ਗਏ ਸੀ।
ਬਹੁਤ ਬਹੁਤ ਧੰਨਵਾਦ।